ਕਿਹੜੀ ਜਗ੍ਹਾ ਹੈ? ਆ ਜਾਓ ਇੱਧਰ, ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ ਗੁਰਦਾਸਪੁਰ?
ਮੱਲੋਵਾਲ ਬੰਦ।
ਮੱਲੋਵਾਲ। ਜਰਾ ਉੱਚੀ ਬੋਲ ਕੇ ਦੱਸਣਾ, ਮੈਨੂੰ ਥੋੜਾ ਸੁਣਦਾ ਉੱਚੀ ਆ।
ਮੱਲੋ, ਅੱਛਾ, ਮੱਲੋਵਾਲ ਬਣਦਾ ਸਰ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਅਹ ਮੱਲੋਵਾਲ ਅਹ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ ਸਰ ਪਲਾਂਟ ਹੀ ਹੈ।
ਡੇਅਰੀ ਆ ਕੀ ਆ ਇਹ ਜਿੱਥੇ ਬਣਦਾ? ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁ ਮਾਂ ਦੁਰਗਾ, ਨਹਿਰ ਪੰਡੋਰੀ।
ਨਹਿਰ ਪੰਡੋਰੀ,
ਅਹ ਪੰਡੋਰੀ ਪੰਡੋਰੀ ਮੰਤਾ ਨਹਿਰ।
ਪੰਡੋਰੀ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਨੀਰ, ਕਿੱਥੇ, ਥੋੜਾ ਜਿਹਾ ਸਾਨੂੰ ਜਾਣ।
ਮ- ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕਾ ਮੱਲੋਵਾਲ?
ਸਰ ਨਹਿਰ ਪੰਡੋਰੀ ਮੰਤਾ।
ਮੱਦਾ ਦੇ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਜੀ? ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। ਢਾਈ ਸੌ ਰੁਪਏ ਪਨੀਰ ਨਹੀਂ ਦੇਣਾ ਹੈ। ਤੁਹਾਡੇ ਜਿਹੜੇ ਇਹ ਹਾਈਜੀਨ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ,
ਸਰ, ਇਸ ਬਾਰੇ ਤੇ ਸਰ ਇਸ ਬਾਰੇ ਮੈਂ
ਉਹਨਾਂ ਦਾ ਹੀ ਦਿੰਦੇ।
ਪੈਸੇ ਦੇ।
ਚਲੋ ਇੱਕ ਲਓ ਸਿੰਪਲ
ਹਾਂਜੀ ਹਾਂਜੀ ਲੱਭੀ।
ਏਦਾਂ ਕਰੋ, ਜਿਹੜਾ ਜਿਹੜਾ ਮੈਂ ਥੋੜ੍ਹੇ ਜਿਹੇ ਕੱਢ ਕੇ ਬਾਹਰ ਰੱਖ ਦਿਓ, ਇੱਥੇ ਬਾਅਦ ਚ ਰੱਖ ਲਿਓ ਵਿੱਚ। Clean total fat. ਉਹਦੇ ਚ ਗੱਲ ਤਾਂ ਇਹੀ ਆ ਨਾ ਵੀ ਜਿਸ ਬੰਦੇ ਨੇ ਤੁਹਾਨੂੰ ਪਨੀਰ ਖਾਣਾ ਆ, ਉਹਨੂੰ ਉਹ ਪਨੀਰ ਮਿਆਰੀ ਪਨੀਰ ਮਿਲਣਾ ਚਾਹੀਦਾ।
ਠੀਕ।
ਉਹ ਪਨੀਰ ਦੇ ਪੈਸੇ ਅਦਾ ਕਰਦਾ ਬੰਦਾ ਕੋਈ ਤੇ ਨਹੀਂ ਹੋਣਾ ਚਾਹੀਦਾ। ਅਸੀਂ ਇਹ ਕਹਿੰਦੇ ਵੀ ਜਦੋਂ ਲੋਕੀ ਮਿਆਰੀ ਪਨੀਰ ਖਾਣ ਲੱਗ ਪੈਣਗੇ, ਖਰੀਦਣਾ ਖਰੀਦਣਾ ਜਿਹੜਾ ਸ਼ੁਰੂ ਕਰਨ ਵਾਲਾ ਜਿਹੜਾ ਖਰੀਦਦਾਰ ਹੈ, ਜਦੋਂ ਉਹ ਲੱਗੂਗਾ ਵੀ ਮੈਂ ਮਿਆਰੀ ਪਨੀਰ ਲੈਣਾ, ਉਦੋਂ ਵੇਚਣ ਵਾਲੇ ਦਾ ਵੀ ਚੱਲਣ ਬੰਦ ਹੋ ਜਾਊਗਾ, ਕਿਉਂਕਿ ਉਹ ਵੇਚਦਾ ਇਸ ਕਰਕੇ ਆ ਕਿਉਂ ਖਰੀਦਦਾਰ ਆ।
ਹੂੰ। ਹੂੰ। ਹੂੰ।
ਕਿ ਜਿਹੜਾ ਜਦੋਂ ਮੰਗਣਾ ਹੀ ਦੋ ਸੌ ਰੁਪਏ ਦਾ ਪਨੀਰ ਆ ਲੋਕਾਂ ਨੇ ਜਾ ਕੇ, ਤਾਂ ਫਿਰ ਸਾਰੀ ਚੀਜ਼ ਸਾਹਮਣੇ ਆ ਵੀ ਉਹ ਪਨੀਰ ਕਿੱਦਾਂ ਦਾ ਆ।
ਹੂੰ। ਠੀਕ।
ਇਹ ਜਿਹੜਾ ਗੁਰਦਾਸਪੁਰ ਤੋਂ ਸ਼ਹਿਰ ਤੋਂ ਪਨੀਰ ਆ ਰਿਹਾ, ਇਹ ਜਿਹੜਾ ਕੀ ਕਹਿੰਦੇ ਲਾਗੇ ਜਿਹੜਾ ਨਾਲ ਪਿੰਡ ਦੱਸਦੇ ਪਏ ਤੇ ਉਹ ਕੀ ਕਹਿੰਦੇ ਲਾਗੇ ਪੈਂਦਾ ਆ, ਤੇ ਸ਼ਹਿਰ ਵਾਲਿਆਂ ਨੂੰ ਨਹੀਂ ਪਤਾ ਹੈਗਾ ਜਿਹੜੇ ਉੱਥੇ ਦੇ ਗੁਰਦਾਸਪੁਰ।
ਦੇਖੋ ਯਾਰ, ਇਹ ਤਾਂ ਮੈਂ ਉਹਨਾਂ ਬਾਰੇ ਕੀ ਕਹਿ ਸਕਦਾ, ਮੈਨੂੰ ਤਾਂ ਆਪਣੇ ਜ਼ਿਲ੍ਹੇ 'ਚ ਆਇਆ, ਮੈਂ ਤਿੰਨ ਵਜੇ ਦਾ ਖੜ੍ਹਾ ਇੱਥੇ, ਤੇ ਉਹ ਦੇਖਣ ਉਹਨਾਂ ਦੇ ਯੂਨਿਟ ਚੱਲਦੇ ਆ। ਹੁਣ ਤਾਂ ਵੈਸੇ ਵੀ ਪਤਾ ਲੱਗ ਜਾਂਦਾ, ਕਈ ਵਾਰੀ ਹੋ ਸਕਦਾ ਨਾ ਪਤਾ ਲੱਗੇ, ਪਰ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਪਲਾਂਟ ਹੈ ਤੇ ਉਹਦਾ ਉਹਨੂੰ ਪਤਾ ਨਹੀਂ ਹੋਏਗਾ। ਕਹਿਣ ਨੂੰ ਗੱਲਾਂ ਆ, ਕੀ ਪਤਾ ਕਿੰਨੀਆਂ ਗੱਡੀਆਂ ਨਿਕਲਦੀਆਂ ਤਾਂ ਰੱਬ ਹੀ ਜਾਣੇ ਕਿੰਨਾ ਕਿੱਥੇ ਜਾਂਦਾ, ਉਹ ਤਾਂ ਉਹਦੇ ਕਹਿਣ ਨੂੰ ਕੀ ਕਰਨਾ।
ਠੀਕ।
ਨੇ ਵੱਡੀ ਮਾਤਰਾ ਦੇ ਵਿੱਚ ਸ਼ੱਕੀ ਪਨੀਰ ਜਿਹੜਾ ਹੈ ਉਹ ਗੱਡੀ ਜਿਹੜੀ ਇੱਥੇ ਰੋਕੀ ਹੈ, ਤਾਂ ਦੇਖੋ ਕਿ ਬਰਫ਼।
ਪਨੀਰ ਬਾਰੇ ਉਹ ਸ਼ਰਮਾ ਜੀ ਜਿਹੜੇ ਲੈ ਕੇ ਆਏ ਆ, ਜਿਨ੍ਹਾਂ ਨੇ ਜਾ ਕੇ ਥਾਂ ਥਾਂ ਪਨੀਰ ਵੇਚਣਾ, ਇਹ ਉਹ ਆਪ ਹੀ ਦੱਸਦੇ ਆ ਤੇ ਜਿਹੜਾ ਪਨੀਰ ਹੈ ਇਹ ਢਾਈ ਸੌ ਰੁਪਏ।
ਕਹਿੰਦੇ ਇਹਨੂੰ ਰਹਿਣ ਦੇ, ਮੈਂ ਕਿਹਾ ਉਹਨੂੰ ਕਹਿੰਦੇ ਉਹ ਨਾ ਸਾਨੂੰ ਕਰਵਾ ਆ, ਜਿਹੜਾ ਕੰਮ ਕਰਦਾ ਸਾਨੂੰ ਕਰ ਅੰਗਰੇਜ਼ੀ ਨਾ ਬੋਲ ਕੇ ਦੱਸ। ਕੁੜੀ ਲੋਕ ਤਾਂ ਸਾਰਾ ਦਰਿਆ ਚ ਸੁੱਟਾ ਦੇਣਾ ਉਹਨੂੰ।
ਸੈਂਪਲ ਲੈ ਰਹੇ ਔਰ ਸੈਂਪਲ ਭਰ ਰਹੇ ਪਨੀਰ ਤੁਹਾਡੀ ਫੂਡ ਸੇਫਟੀ ਅਫਸਰ ਭਰ ਰਹੇ, ਸੈਂਪਲ ਲੈ ਰਹੇ। ਸੈਂਪਲ ਜਿਹੜੇ ਆ ਉਹ ਲੈ ਕੇ ਜਾਣੇ ਆ, ਉਹ ਮਿਆਰ ਦਾ ਪਤਾ ਲੱਗ ਜਾਊਗਾ। ਚੱਕ ਦਿਲ ਕਿਉਂ ਨਾ ਥਿੰਦਾ ਜਿਹਾ ਥੋੜਾ।
ਢਾਈ ਕਰਾਂ ਆਪਾਂ।
ਦਵਾਈ ਚੰਗੀ ਪਾ ਲਈ। ਹਾਂ ਜੀ,
ਹਾਂਜੀ,
ਦਵਾਈ ਚੰਗੀ ਪਾ ਲਈ ਮੈਂ।
ਕੋਈ ਗੱਲ
ਉਹਦਾ ਧੰਦਾ ਕਿੱਦਾਂ ਚੱਲੂਗਾ? ਉਹ ਵਿਚਾਰੇ ਨੇ ਘਰ ਦੇ ਆਪਣੇ ਵੀ ਰੋਟੀ ਰੋਜੀ ਚਲਾਉਣੀ, ਕੋਠੀ ਕਾਠੀ ਪਾਉਣੀ, ਕਾਰ ਚੱਲਣੀ ਖਰੀਦਣੀ, ਉਹ ਕਿੱਦਾਂ ਖਰੀਦੂਗਾ? ਤੇ ਡੇਢ ਸੌ ਰੁਪਏ ਦਾ ਪਨੀਰ ਹੈ।
ਉਹਦੇ ਅੰਕੜੇ ਆਪਣੇ ਹੀ ਖਰਾਬ।
ਖਰਾਬ ਕਰਦੇ ਤੁਸੀਂ।
ਬੱਤੀ ਬੰਦ।
ਗੈਸ ਤੇ ਲਾ।
ਹਾਂਜੀ।
ਹਾਂਜੀ।
ਮੈਨੂੰ ਲੱਗਦਾ ਇਹ ਇਦਾਂ ਦੀ ਹਾਲਾਤਾਂ 'ਚ ਫਸ ਗਏ ਵਿਚਾਰੇ ਵੀ ਜੇ ਤਾਂ ਇਹ ਕਹਿਣਗੇ ਵੀ ਸਾਢੇ ਤਿੰਨ ਸੌ ਰੁਪਏ ਪਨੀਰ ਅਸੀਂ ਦੇਣਾ, ਤਾਂ ਫਿਰ ਖਰੀਦਣ ਵਾਲੇ ਨੇ ਨਹੀਂ ਲੈਣਾ ਇਹਨਾਂ ਤੋਂ, ਕਿਉਂਕਿ ਉਹਨੇ ਕਿਉਂ ਲੈਣਾ ਇਦਾਂ ਦਾ। ਜੇ ਇਹ ਕਹਿਣਗੇ ਦੋ ਸੌ, ਤੇ ਫਿਰ ਫਿਰ ਜਿਹਨੇ ਖਾਣਾ ਉਹਨੇ ਨਹੀਂ ਖਾਣਾ ਵੀ ਪਨੀਰ ਹੈ ਨਹੀਂ। ਮਤਲਬ ਹੁਣ ਵਿੱਚ ਜੇ ਕਿੱਦਾਂ ਕਰਨਗੇ ਹੱਲ ਇਹ, ਹਨਾ? ਮੈਂ ਪਰ ਮੈਂ ਇੱਕ ਚੀਜ਼ ਸੋਚਦਾ ਛੇ ਮਤਲਬ ਜੇ ਤਾਂ ਇਹ ਬੰਦੇ ਮਿਆਰੀ ਪਨੀਰ ਦੋ ਸੌ ਨੂੰ ਢਾਈ ਸੌ ਰੁਪਏ ਕਿਲੋ ਵੇਚਣ ਤੁਰ ਪੈਣ ਏਡੀ ਦੂਰੋਂ ਚੱਲ ਕੇ ਜਲੰਧਰ, ਫਿਰ ਇਹ ਸੇਵਾ ਕਰਦੇ ਧੁੰਦ 'ਚ, ਕਿੰਨੀ ਮਤਲਬ ਔਖਾ ਹੈ। ਨਹੀਂ ਤਾਂ ਅਸੀਂ ਤਾਂ ਦੇਖੋ ਇੱਕ ਦਿਨ ਆ ਗਏ ਆ ਤੇ ਰੋਜ਼ ਸੇਵਾ ਕਰਦੇ ਸਮਾਜ ਦੀ ਲੋਕਾਂ ਦੀ।
ਤੇ ਜਿਹੜੇ ਘਰ ਬੱਚੇ ਆ ਨਾਲ ਫੈਮਿਲੀ, ਫਿਰ ਉਹ ਕਿੱਥੇ ਕਿੱਥੇ ਜਾਣਗੇ ਜੀ ਦੱਸੀ ਤੇ ਜੇ ਸੇਵਾ ਕਰਨਗੇ ਤੇ?
ਮਤਲਬ ਉਹੀ ਨਾ, ਉਧਰ ਹੁਣ ਦੇਖੋ ਕੀ ਮਗਰ ਬਣੂਗਾ, ਜੇ ਬੰਦਾ ਉਹ ਚੋਂ ਪ੍ਰੋਫਿਟ ਨਾ ਕੱਢੂਗਾ ਪੰਜਾਹ ਸੌ ਰੁਪਈਆ, ਹਨਾ? ਪ੍ਰੋਫਿਟ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ, ਕਿਉਂਕਿ ਧੰਦਾ ਯੂਨਿਟ ਹੀ ਬੰਦ ਹੋ ਜੂ ਫਿਰ ਤਾਂ।
ਲੋਕਾਂ ਨੂੰ ਕੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਹਾਂਜੀ,
ਹਾਂਜੀ, ਮੈਸੇਜ ਕੋ ਲੋਕਾਂ ਨੂੰ ਕੀ ਅਪੀਲ?
ਲੋਕਾਂ ਨੂੰ ਕੀ ਮੈਸੇਜ ਕੀ ਦੇਣਾ?
ਲੋਕਾਂ ਨੂੰ ਇਹ ਬੜਾ ਇੱਕ ਬੜੀ ਲਾਈਵ ਸਾਰਾ ਕੁਝ ਦਿਖਾਇਆ, ਲੋਕਾਂ ਲਈ ਇੱਕ ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਬਹੁਤ ਰੇਅਰ ਹੈ ਕੋਈ ਬੰਦਾ ਜਿਹੜਾ ਇਹ ਪਨੀਰ ਦੋ ਸੌ ਰੁਪਏ ਵਾਲਾ ਜਿਹੜਾ ਜਾਂ ਢਾਈ ਸੌ ਰੁਪਏ ਵਾਲਾ, ਦੋ ਸੌ ਰੁਪਏ ਹੀ ਕਹੂੰਗਾ, ਉਹ ਪਨੀਰ ਘਰੇ ਲੈ ਕੇ ਆਪਣੇ ਪੰਜਾਂ ਬੱਚਿਆਂ ਲਈ, ਫੈਮਿਲੀ ਮੈਂਬਰ ਲਈ ਲੈ ਕੇ ਜਾਂਦਾ। ਨਹੀਂ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ ਦੋ ਸੌ, ਪੰਜ ਸੌ, ਹਜ਼ਾਰ ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਔਰ ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਕਿ ਪਲੀਜ਼ ਵੀ ਜਦੋਂ ਜਿਹੜੀ ਚੀਜ਼ ਮਿਆਰੀ ਨਹੀਂ ਹੈਗੀ ਤੇ ਤੁਸੀਂ ਪਲੀਜ਼ ਨਾ ਖਾਓ। ਹੋਰ ਚੀਜ਼ਾਂ ਥੋੜ੍ਹੀਆਂ ਹੈਗੀਆਂ ਖਾਣ ਨੂੰ, ਮਤਲਬ ਕਮ ਸੇ ਕਮ ਉਹ ਚੀਜ਼ ਹੋਵੇ। ਤੁਸੀਂ ਪਨੀਰ ਸਮਝ ਕੇ ਖਾ ਰਹੇ ਹੋ ਨਾ, ਪਰ ਤੁਹਾਨੂੰ ਲੱਗ ਰਿਹਾ ਪਨੀਰ ਤਾਂ ਉਸ ਮਿਆਰ ਦਾ ਹੈ ਹੀ ਨਹੀਂਗਾ।
ਹਾਂਜੀ, ਤੇ ਕੀ ਇਹ ਜਿਹੜਾ ਪਨੀਰ ਆ ਆਪਣੇ ਬੱਚਿਆਂ ਨੂੰ ਵੀ ਖਿਲਾਉਂਦੇ ਹੋਣਗੇ ਜੀ?
ਇਹ ਤਾਂ ਇਹ ਦੱਸੇ, ਮੈਂ ਹੁਣ ਕੀ ਕਹਿ ਸਕਦਾ ਇਹਦੇ ਬਾਰੇ। ਇਹ ਤਾਂ ਇਹ ਜਾਣਨ ਵੀ ਘਰਾਂ 'ਚ ਜਾਂ ਆਪਣੇ ਫੰਕਸ਼ਨਾਂ 'ਚ ਪਾਉਂਦੇ ਆ ਕਿ ਨਹੀਂ ਪਾਉਂਦੇ, ਤਾਂ ਇਹ ਜਾਣਨ। ਹਾਂ।
ਕਰਨਾ ਬੰਦ ਫਿਰ।
ਵਿਆਹ ਸ਼ਾਦੀਆਂ ਵਿੱਚ ਵੀ ਜਿਹੜਾ ਪਨੀਰ ਕੈਟਰਿੰਗ ਵਾਲੇ ਵਰਤਦੇ, ਫਿਰ ਇਹ ਸਸਤਾ ਕਰਕੇ ਵਰਤਦੇ ਕਿਉਂਕਿ ਫੇਰ ਪ੍ਰੋਬਲਮ।
ਉਹ ਇਹ ਪਨੀਰ ਉਹੀ ਵਰਤਦੇ ਆ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਵੀ ਸਸਤੇ ਭਾਅ 'ਚ ਮਿਲੂਗਾ ਤੁਹਾਨੂੰ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਲਿਸਟ ਦਿੰਦਾ ਨਾ ਹਲਵਾਈ, ਉਹ ਬਿਹਤਰ ਹੈ। ਤੁਸੀਂ ਕਹੋ ਵੀ ਪਨੀਰ ਅਸੀਂ ਦਿਆਂਗੇ ਤੈਨੂੰ, ਅਸੀਂ ਸਮ- ਲਿਆ ਕੇ ਸਮਾਨ ਦਿਆਂਗੇ। ਇਹ ਜਿਹੜਾ ਜੇ ਉਹਦੇ ਤੇ ਸੁੱਟ ਦਿੰਨੇ ਆ ਤੁਸੀਂ ਵੀ ਤੂੰ ਹੀ ਪਨੀਰ ਲਿਆਉਣਾ, ਤੂੰ ਹੀ ਸਾਰਾ ਸਮਾਨ ਖਰੀਦਣਾ, ਅਸੀਂ ਤਾਂ ਤੈਨੂੰ ਉ- ਉੱਕਾ ਮੁੱਕਾ ਦੇ ਦੇਣਾ, ਉੱਕਾ ਪੁੱਕਾ। ਇਹ ਜਿਹੜਾ ਉੱਕਾ ਪੁੱਕਾ ਲੈ ਡੁੱਬੂਗਾ ਤੁਹਾਨੂੰ। ਇਹਨਾਂ ਤੇ ਨਾ ਸੁੱਟੋ ਕੈਟਰਿੰਗ ਵਾਲਿਆਂ ਤੇ। ਇਹਨਾਂ ਨੇ ਬਹੁਤ ਘਾਟਾ ਮ- ਮਿਆਰੀ ਪਨੀਰ ਆਪਣੇ ਮਾਰਜਨ ਦੀ ਖਾਤਰ ਇਹਨਾਂ ਨੇ ਪਨੀਰ ਜਿਹੜਾ ਇਦਾਂ ਦਾ ਜਿਹੜਾ ਬਿਲਕੁਲ ਸਬ ਸਟੈਂਡਰਡ ਆ ਉਹ ਖਰੀਦੋਗੇ। ਇਹ ਇਸ ਕਰਕੇ ਕਹਿੰਦੇ ਆ ਵੀ ਤੁਸੀਂ, ਮੈਂ ਬਾਰ-ਬਾਰ ਕਹਿੰਦਾ ਵੀ ਹਲਵਾਈ ਨੂੰ, ਕੈਟਰਿੰਗ ਵਾਲੇ ਕੈਟਰਰ ਨੂੰ ਤੁਸੀਂ ਕਹੋ ਵੀ ਤੂੰ ਸਾਨੂੰ ਲਿਸਟ ਦੇ, ਅਸੀਂ ਸਮਾਨ ਤੈਨੂੰ ਆਪ ਦੇਵਾਂਗੇ। ਤੁਸੀਂ ਲਓਗੇ ਤਾਂ ਵਧੀਆ ਹੀ ਲਓਗੇ, ਖਰੀਦੋਗੇ, ਆਪਣੇ ਘਰ ਆਪਣੇ ਰਿਸ਼ਤੇਦਾਰਾਂ ਨੇ ਖਾਣਾ ਹੁੰਦਾ। ਸੋ ਇਹ ਜਿਹੜਾ ਇਹ ਬਾਰ-ਬਾਰ ਮੈਂ ਕਹਿੰਦਾ ਵੀ ਇਹ ਜਿਹੜਾ ਕੈਟਰਰ ਆ, ਪਾਣੀ ਵੀ ਜਿਹੜਾ ਉਹ ਪਾਣੀ ਜਿਹਦੇ ਤੇ ਮੈਂ ਜ਼ਿਕਰ ਕੀਤਾ ਸੀ ਵੀ ਜਿਹੜਾ ਅ, ਮੈਨੂੰ ਪਤਾ ਲੱਗਾ ਉਹਦੇ ਵਿੱਚ ਪਾਣੀ ਦੇ ਵਿੱਚ ਇੱਕ ਬੰਦੇ ਦਾ ਕਹਿੰਦੇ ਦੋ ਹਜ਼ਾਰ ਪੇਟੀ ਜਿਹੜੀ ਉਹਦੀ ਰੋਜ਼ ਵਿਕਦੀ ਆ, ਦੋ ਹਜ਼ਾਰ ਪੇਟੀ। ਔਰ ਮੈਨੂੰ ਪਤਾ ਲੱਗਾ ਕਹਿੰਦੇ ਜੀ ਬਾਈ ਰੁਪਏ ਪੇਟੀ ਮਗਰ ਉਹਨੂੰ ਮਾਰਜਨ ਹੈ। ਜਿਸ ਬੰਦੇ ਨੂੰ ਯਾਰ ਚੁਤਾਲੀ ਚਾਲੀ ਹਜ਼ਾਰ ਰੁਪਈਆ ਰੋਜ਼ ਇੱਕ ਪਾਣੀ ਤੋਂ ਹੀ ਬਚਣ ਲੱਗ ਪਏ ਤੇ ਮਹੀਨੇ ਦਾ ਧੰਦਾ ਹੋਵੇ, ਕਈ ਵਾਰੀ ਵੱਧ ਵੀ ਹੋਣਾ। ਸੋ ਇਹ ਚੀਜ਼ਾਂ ਸ਼ੱਕ ਤਾਂ ਪੈਦਾ ਕਰਦੀਆਂ ਹੀ ਆ। ਔਰ ਉਹ ਜਿਹੜਾ ਪਾਣੀ ਤੇ ਕੋਈ ਮਿਆਰ ਹੀ ਨਹੀਂ ਹੈਗਾ, ਕੋਈ ਐਕਸਪਾਇਰੀ ਨਹੀਂ ਹੈਗਾ, ਜਿਹੜਾ ਦੋ ਸੌ ਰੁਪਏ ਵਾਲਾ ਕਿਲੋ ਪਨੀਰ ਹੈ, ਜਿਹੜਾ ਪੈਂਤੀ ਰੁਪਏ ਵਾਲਾ ਅਨਾਰ ਦਾ ਜੂਸ ਪੀਂਦੇ ਆ, ਤੁਸੀਂ ਪਲੀਜ਼ ਜਰਾ ਸੋਚੋ ਯਾਰ, ਆਪਣੇ ਘਰੇ ਤਜਰਬਾ ਕਰਕੇ ਦੇਖੋ। ਕੁੱਲ ਮਿਲਾ ਕੇ ਇਹ ਹੈ ਵੀ ਜੇ ਸ਼ੁੱਧ ਚੀਜ਼ਾਂ ਖਾਣੀਆਂ ਨਾ ਤੇ ਘਰ ਹੀ ਮਿੱਤਰੋ ਬਣਾਇਆ ਕਰੋ ਪਨੀਰ ਪਨੂਰ, ਘਰ ਹੀ ਕੱਢ ਲਿਆ ਕਰੋ। ਘਰ ਦਾ ਹੀ ਫੂਡ ਸਭ ਤੋਂ ਵਧੀਆ ਹੈ। ਉਧਰ ਨੂੰ ਤੁਰਨਾ ਪੈਣਾ ਜੇ ਜੀਂਦੇ ਵਸਦੇ ਰਹਿਣਾ, ਤੰਦਰੁਸਤ ਨਿਆਣੇ ਰੱਖਣੇ ਤਾਂ। ਹਾਂ।
ਠੀਕ।